DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਿੰਡ ਖੁੰਡੇ ਹਲਾਲ ਦੇ ਵਿੱਚ ਪਹੁੰਚੇ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਖੁੰਡੇ ਹਲਾਲ। ਅੱਜ ਇੱਥੇ ਰਾਣਾ ਗੁਰਮੀਤ ਸਿੰਘ ਸੋਢੀ ਜੀ ਪਹੁੰਚੇ ਸੀ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦੇ ਹੀ ਪਿੰਡ ਦੇ ਵਿੱਚ ਪਹੁੰਚੇ ਸੀ। ਕੀ ਨਾਮ ਆ ਜੀ?
ਜਸਪਿੰਦਰ ਸਿੰਘ।
ਅੱਜ ਇੱਥੇ ਤੁਹਾਡੇ ਪਿੰਡ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਪਿੰਡ ਬਹੁਤ ਹੀ ਵਧੀਆ, ਮਤਲਬ ਕਿ ਜਿਹੜਾ ਪ੍ਰੋਗਰਾਮ ਹੈ ਬਹੁਤ ਹੀ ਵਧੀਆ ਹੋਇਆ ਜੀ। ਜਿਹੜੀ ਪਿੰਡ ਦੀ ਵੋਟ ਹੈ ਉਹ 1475 ਵੋਟਾਂ ਆਪਣੇ ਤੇ bjp ਲਈ ਇਸ ਵਿੱਚ 700 ਵੋਟ ਪਊ। ਚੰਗਾ ਹੋਲਡ ਹੈ ਪਿੰਡ ਦੇ ਵਿੱਚ ਇਸ ਟਾਈਮ।
ਕਿਹੜੀਆਂ ਮੰਗਾਂ ਤੁਸੀਂ ਅੱਜ ਉਹਨਾਂ ਦੇ ਅੱਗੇ ਰੱਖੀਆਂ ਉਹਦੇ ਪਿੰਡ ਦੀਆਂ?
ਇੱਕ ਤਾਂ ਸਾਡਾ ਪਿੰਡ ਦਾ ਸਕੂਲ ਸੀ ਜਿਹੜਾ 2 ਸਾਲ ਤੋਂ ਅਪਗ੍ਰੇਡ ਹੋਣ ਦੇ ਬਾਵਜੂਦ ਵੀ ਤੇ ਸਟਾਫ ਨਹੀਂ ਪਹੁੰਚ ਰਿਹਾ ਸੀ। ਇੱਕ ਤਾਂ ਅਸੀਂ ਉਹਨਾਂ ਅੱਗੇ ਇਹ ਮੰਗ ਰੱਖੀ ਸੀ। ਇੱਕ ਪਾਣੀ ਦੀ ਸਮੱਸਿਆ ਸੀ ਜੀ, ਉਹ ਸਾਨੂੰ ਭਰੋਸਾ ਦੇ ਕੇ ਗਏ ਆ ਵੀ 10 ਦਿਨਾਂ ਦੇ ਵਿੱਚ ਇਹ ਦੋਨੀਆਂ ਤੁਹਾਡੀਆਂ ਪ੍ਰੋਵਾਈਡ ਮੰਗਾਂ ਪੂਰੀਆਂ ਕਰਾਂਗੇ ਰਾਣਾ ਗੁਰਜੀਤ ਸਿੰਘ ਸੋਢੀ ਵੱਲੋਂ।
ਆਪਣਾ ਕੀ ਨਾਮ ਆ ਜੀ?
ਸੁਖਜੀਤ ਕੌਰ।
ਅੱਜ ਪਿੰਡ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਪ੍ਰੋਗਰਾਮ ਬਹੁਤ ਵਧੀਆ ਹੋਇਆ ਜੀ। ਸੋਢੀ ਸਾਹਿਬ ਆਏ ਸੀ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਇੱਥੇ ਆਉਣ ਲਈ। ਸਾਡੀ ਗੱਲਬਾਤ ਸੁਣੀ ਜੀ, ਬਹੁਤ ਵਧੀਆ। ਉਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਕਰਨਗੇ ਜੀ। ਅਸੀਂ ਬਹੁਤ ਬਹੁਤ ਕਰਦੇ ਹਾਂ ਜੀ ਅਸੀਂ ਪਹਿਲੇ ਤਾਂ।
ਕਿੰਨਾ ਕੁ ਵਿਸ਼ਵਾਸ ਦਾ ਅੱਗੇ?
ਹਾਂਜੀ।
ਕੀ ਨਾਮ?
Mamta Rani, district vice president Lakhewali.
ਅੱਜ ਇੱਥੇ ਪਹੁੰਚੇ ਆ ਤੁਸੀਂ, ਕੀ ਕਹਿਣਾ ਚਾਹੋਗੇ?
ਮੈਂ ਪਹਿਲੇ ਤਾਂ ਇਹ ਸਾਰੇ ਪਿੰਡ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਤਹਿ ਦਿਲੋਂ ਇੱਥੋਂ ਬੁਲਾਇਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਰਾਣਾ ਸੋਢੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਆਏ। ਇਸ ਪਿੰਡ 'ਚ ਬਹੁਤ ਵੋਟਾਂ, ਸਾਡੇ ਇੱਜ਼ਤਮਾਨ ਬਹੁਤ ਕਰਦੇ ਆ ਇਸ ਪਿੰਡ 'ਚ। ਰਾਜੂ ਜੀ ਬਹੁਤ ਕੰਮ ਕਰ ਰਹੇ ਆ, ਮੈਡਮ ਜੀ ਬਹੁਤ ਕੰਮ ਕਰ ਰਹੇ ਆ ਇੱਥੇ ਪਿੰਡ 'ਚ 2 ਸਾਲਾਂ ਤੋਂ।
ਧੰਨਵਾਦ ਜੀ। ਪ੍ਰਧਾਨ ਜੀ ਕੀ ਨਾਮ?
ਗੁਰਮੁਖ ਸਿੰਘ ਜੀ, bjp ਪ੍ਰੈਜ਼ੀਡੈਂਟ ਹੈ ਡਿਸਟ੍ਰਿਕਟ ਮੁਕਤਸਰ ਜੀ।
ਅੱਜ ਪਿੰਡ ਖੁੰਡੇ ਹਲਾਲ ਦੇ ਵਿੱਚ ਪਹੁੰਚੇ ਆ, ਰਾਣਾ ਗੁਰਮੀਤ ਸਿੰਘ ਸੋਢੀ ਜੀ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਤੁਹਾਡੇ ਕੈਮਰੇ ਦਾ ਹੀ ਤੁਹਾਨੂੰ ਪਤਾ ਲੱਗ ਗਿਆ, ਇੰਨੀ ਗਰਮੀ ਦੇ ਵਿੱਚ ਐਡਾ ਠਾਠਾ ਮਾਰਦਾ ਇਕੱਠ ਖੁੰਡੇ ਲਾਲ ਪਿੰਡ ਦਾ। ਇੱਥੇ ਜਿਹੜੀਆਂ ਸਮੱਸਿਆਵਾਂ ਹੈਗੀਆਂ ਸੀਗੀਆਂ ਉਹ ਬੜੀਆਂ ਉਹਨਾਂ ਨੇ ਬਰੀਕੀ ਨਾਲ ਰਾਣਾ ਗੁਰਮੀਤ ਸਿੰਘ ਸੋਢੀ ਨੇ ਸੁਣੀਆਂ ਹੈ ਤੇ ਪਹਿਲ ਦੇ ਆਧਾਰ ਤੇ ਬਣਦੇ ਸਾਰ ਹੀ ਜਦੋਂ ਆਪਣੇ ਰਾਣਾ ਗੁਰਮੀਤ ਸਿੰਘ ਫਤਿਹ ਮੋਰਚਾ ਕਰਦੇ ਨੇ ਤੇ ਪਹਿਲ ਦੇ ਆਧਾਰ ਤੇ ਇਹਨਾਂ ਦੀਆਂ ਸਮੱਸਿਆਵਾਂ ਦੂਰ ਕਰਨਗੇ ਜੀ। ਹਾਂਜੀ,
ਧੰਨਵਾਦ ਜੀ। ਕੀ ਨਾਮ ਹੈ ਜੀ ਆਪਣਾ ਵੀਰ?
ਪਰਮਿੰਦਰ ਸਿੰਘ ਹੈ ਜੀ, ਪਿੰਡ ਰਾਮਗੜ੍ਹ।
ਅੱਜ ਇੱਥੇ ਪਹੁੰਚੇ ਆ ਪਿੰਡ ਦੇ ਵਿੱਚ, ਕੀ ਦੇਖਣ ਨੂੰ ਮਿਲਿਆ ਤੇ ਕੌਣ ਆਇਆ ਸੀ?
ਮਤਲਬ ਜੀ ਰਾਣਾ ਗੁਰਮੀਤ ਸਿੰਘ ਸੋਢੀ ਸਾਹਿਬ ਆਏ ਸੀਗੇ ਤੇ ਬਹੁਤ ਵਧੀਆ ਲੱਗਿਆ, ਮਤਲਬ ਲੋਕਾਂ ਨੇ ਵਧੀਆ ਸਮਰਥਨ ਕੀਤਾ ਉਹਨਾਂ ਨੂੰ ਤੇ ਅਸੀਂ ਵੀ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਚੱਲ ਬਣੇ ਤੇ ਅਸੀਂ ਵੀ ਮਤਲਬ ਨੌਕਰੀਆਂ ਦੇ ਕਾਬਲ ਹੋ ਗਏ। ਬੇਰੁਜ਼ਗਾਰ ਫਿਰਦੇ ਹਾਂ ਜੀ ਅਸੀਂ, ਮਤਲਬ ਹਨਾ ਕੋਈ ਹਰ ਇੱਕ ਬੰਦੇ ਨੂੰ ਹਰ ਇੱਕ ਚੀਜ਼ ਦਾ ਕੋਈ ਲਾਲਚ ਹੁੰਦਾ, ਅਸੀਂ ਵੀ ਚੱਲ ਆਪਦਾ ਨੌਕਰੀਆਂ ਮਾਰੇ ਹਨਾ ਵੀ ਫਿਰਦੇ ਹਾਂ ਚੱਲ, ਤੇ ਸਾਨੂੰ ਉਹਨਾਂ ਨੇ ਭਰੋਸਾ ਵੀ ਦਵਾਇਆ ਵੀ ਹਾਂ ਤੁਹਾਨੂੰ ਅਸੀਂ ਜ਼ਰੂਰ ਕਾਮਯਾਬ ਕਰਾਂਗੇ।
ਧੰਨਵਾਦ।
ਵੀਰ ਜੀ, ਕੀ ਨਾਮ ਜੀ?
ਹੰਸਾ ਸਿੰਘ ਜੀ।
ਕਿਹੜੇ ਪਿੰਡ ਤੋਂ ਆ?
ਖੁੰਡੇ ਲਾਲ।
ਇਹ ਜਿਹੜਾ ਅੱਜ ਪ੍ਰੋਗਰਾਮ ਕੀਤਾ ਗਿਆ, ਤੁਹਾਡੇ ਵੱਲੋਂ ਕੀਤਾ ਗਿਆ?
ਹਾਂਜੀ, ਆਪਣੇ ਵੱਲੋਂ ਕੀਤਾ ਗਿਆ ਜੀ।
ਕੀ ਵਿਸ਼ਵਾਸ ਦਿਵਾਇਆ ਗਿਆ ਅੱਜ ਤੁਹਾਡੇ ਪਿੰਡ ਪਹੁੰਚੇ ਸੀ ਰਾਣਾ ਗੁਰਮੀਤ ਸਿੰਘ ਸੋਢੀ ਜੀ?
ਬਈ ਇਹੀ ਵਿਸ਼ਵਾਸ, ਜਿਹੜੇ ਸਾਡੀਆਂ ਮੰਗਾਂ ਇਹ ਸਾਰੀਆਂ ਪੂਰੀਆਂ ਉਹਦੇ ਕਰਾਂਗੇ। ਠੀਕ ਹੈ, ਵੀ ਸਾਡੇ ਇਹੀ ਹੈ ਵੀ ਜਾਣੀ ਕਿ ਮੰਨ ਲਓ ਸਾਡੇ ਪਿੰਡ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਜੀ। ਠੀਕ ਹੈ, ਰਾਣਾ ਸੋਢੀ ਦੀ ਧੰਨਵਾਦ ਕਰਦੇ ਹਾਂ ਜੀ। ਹਾਂਜੀ।
ਕਿੰਨੀ ਕੀ ਸਪੋਰਟ ਕਰੋਗੇ ਪਿੰਡ ਚੋਂ?
ਪਿੰਡ ਚੋਂ ਘੱਟੋ ਘੱਟ 700 ਵੋਟ ਦੀ ਸਪੋਰਟ ਹੋਊਗੀ।
ਪਿੰਡ ਚੋਂ?
ਹਾਂਜੀ।
ਧੰਨਵਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ, ਰਾਣਾ ਗੁਰਮੀਤ ਸਿੰਘ ਸੋਢੀ।
ਕੈਮਰਾਮੈਨ ਕੁਲਵਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, ਨਜ਼ਰ ਸਭ ਪਰ।